ਹੈਲੋ ਗਾਈਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ। ਤੇ ਅੱਜ ਦਾ ਵਲੋਗ ਅਸੀਂ ਬਣਾਇਆ ਸੀ ਆਪਣੀ ਸਟੋਲ ਤੇ, ਤੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਅਸੀਂ ਆਪਣੇ ਸਟੋਲ ਤੇ ਕੀ ਕੀ ਬਣਾਉਂਦੇ ਆ। ਤੇ ਆਪਾਂ ਛੋਟੀਆਂ ਛੋਟੀਆਂ ਆਪਣੀਆਂ ਕੰਮ ਦੀਆਂ ਨਿੱਕੀਆਂ ਨਿੱਕੀਆਂ, ਮਤਲਬ ਛੋਟੀਆਂ ਛੋਟੀਆਂ ਕਲਿੱਪਾਂ ਲਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਸੋ ਮੇਰੀ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਚੰਗੀ ਲੱਗੀ ਤੇ ਕਮੈਂਟ ਲਾਈਕ ਵੀ ਕਰ ਦਿਓ। ਤੇ ਇੱਥੇ ਵੇਖੋ, ਸਾਰਿਆਂ ਤੋਂ ਪਹਿਲਾਂ ਮੈਨੂੰ ਇੱਕ plate crunchy roll, spring roll ਦਾ ਆਰਡਰ ਆਇਆ ਸੀ। ਉਹ ਲਗਾਉਣ ਤੋਂ ਬਾਅਦ ਮੈਂ ਇੱਥੇ ਵੈਜ ਸਟੀਮ ਮੋਮੋਸ ਲਗਾ ਰਹੀ ਹਾਂ। ਤੇ ਮੋਮੋਸ ਬਹੁਤ ਜ਼ਿਆਦਾ ਗਰਮ ਸੀ, ਇਹਦੇ ਨਾਲ ਮੇਰੇ ਹੱਥ ਜਿਹੜੇ ਸੀ ਸੜੀ ਜਾਂਦੇ ਸਟੀਮ ਕਰਕੇ। ਸੋ
ये सब ना फ्री के मोमोज खा रहे हैं। ਸਵਾਦ ਦੱਸੋ ਕਿੱਦਾਂ ਦਾ ਵਾ?
ਆਂਟੀ, ਹਜੇ ਤਾਂ ਖਾਦੇ ਵੀ ਨਹੀਂ, ਗਰਮ।
ਇੰਨੇ ਦੇ ਖਾਦਾ।
ਆਹੀ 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 ਬੈਟ ਕੱਢ ਰਹਾ ਤਾਂ ਸਭ ਤੋਂ ਪਹਿਲਾਂ।
ਦੱਸ ਕਿੱਦਾਂ ਦੇ, ਮੂੰਹ ਸੜਿਆ?
ਹਾਂ, ਹਾਏ ਓਏ, ਉਹ ਪਾਣੀ ਦੇ ਦੋ, ਉਹ ਦੇ ਦੋ।
ਤੇ ਹਾਂਜੀ ਗਾਇਸ, ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਮੰਡੀ ਆ ਉਹ ਲੱਗ ਚੁੱਕੀ ਆ ਤੇ ਕਿੰਨੀ ਰੌਣਕ ਸ਼ੌਣਕ ਲੱਗੀ ਹੋਈ ਆ।
I need an intervention, divine intervention, you know.
ਤੇ ਹਾਂਜੀ ਗਾਇਸ, ਇੱਧਰ ਮੈਨੂੰ ਕੀ ਆ ਜਿਹੜਾ ਚਾਰ ਬਰਗਰਾਂ ਦਾ ਫਿਰ ਆਰਡਰ ਆ ਜਾਂਦਾ ਆ। ਤੇ ਇੱਥੇ ਹੁਣ ਮੈਂ ਚਾਰ ਬਰਗਰ ਲਗਾਉਂਗੀ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਣੇ ਚਾਰ ਬਰਗਰਾਂ ਨੂੰ ਟੋਸਟ ਕਰ ਲਵਾਂਗੀ। ਸੋ ਇਹਦੇ ਨਾਲ ਹੀ ਮੈਂ ਇੱਥੇ ਜਿਹੜੇ ਨਿਊਡਲ ਆ ਉਹ ਵੀ ਗਰਮ ਕਰਦੀ ਪਈ ਹਾਂ। ਤੇ ਸਾਡੇ ਕੋਲ ਜਦੋਂ ਵੀ ਬਰਗਰਾਂ ਦਾ ਆਰਡਰ ਆਉਂਦਾ ਆ ਤੇ ਅਸੀਂ ਜਿਹੜੇ ਨਿਊਡਲ ਹੁੰਦੇ ਆ ਉਹ ਨਾਲ ਦੀ ਨਾਲ ਹੀ ਗਰਮ ਕਰਕੇ ਦਿੰਦੇ ਹਾਂ, ਤਾਂ ਕਿ ਠੰਡੇ ਇਹਦੇ ਵਿੱਚ ਸਵਾਦ ਨਹੀਂ ਲੱਗਦੇ। ਸੋ ਇੱਥੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਬਰਗਰ ਜਿਹੜੇ ਮੇਰੇ ਟੋਸਟ ਹੋ ਚੁੱਕੇ ਸੀ ਤੇ ਉਹਦੇ ਨਾਲ ਮੇਰੇ ਜਿਹੜੇ ਨਿਊਡਲ ਮੈਂ ਗਰਮ ਕੀਤੇ ਉਹ ਵੀ ਗਰਮ ਹੋ ਚੁੱਕੇ ਸੀ। ਸੋ ਸਾਰਿਆਂ ਤੋਂ ਪਹਿਲਾਂ ਅਸੀਂ ਬ੍ਰੈਡ 'ਤੇ ਬਰਗਰ ਦੇ ਉੱਤੇ ਲਾਵਾਂਗੇ ਆਪਣੀ ਘਰੇ ਬਣਾਈ ਹੋਈ ਪੈਰੀ ਪੈਰੀ ਸੌਸ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਮੈਂ ਜਿਹੜੀ ਮਤਲਬ ਬਰਗਰ 'ਤੇ ਪੈਰੀ ਪੈਰੀ ਸੌਸ ਲਗਾਉਂਦੀ ਪਈ ਹਾਂ। ਤੇ ਹਾਂਜੀ, ਜੋ ਜਿੱਥੇ ਅਸੀਂ ਸਟੋਲ ਲਗਾਉਂਦੇ ਹਾਂ, ਸਾਡੇ ਸਟੋਲ ਦੀ ਲੋਕੇਸ਼ਨ ਹੈਗੀ ਆ Sector sixty eight Mohali, near forest complex. ਅਤੇ ਟਾਈਮਿੰਗ ਹੈਗੀ ਆ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਅਤੇ ਜਿਸ ਦਿਨ ਹੁੰਦੀ ਆ ਮੰਡੀ, ਉਸ ਦਿਨ ਸਾਨੂੰ ਵੱਜ ਜਾਂਦੇ ਆ ਬਾਰਾਂ। ਸੋ ਜਿਹਨੇ ਜਿਨ੍ਹਾਂ ਨੇ ਵੀ ਆਉਣਾ ਆ, ਸੋ ਜ਼ਰੂਰ ਆਇਓ। ਅਤੇ ਬਾਕੀ ਇੱਥੇ ਜਿਹੜੇ ਮੇਰੇ ਚਾਰ ਬਰਗਰ ਆ, ਉਹ ਰੈਡੀ ਹੋ ਚੁੱਕੇ ਸੀਗੇ ਅਤੇ ਹੁਣ ਇਹਨਾਂ ਨੂੰ ਅਸੀਂ ਗਰਮ ਕਰ ਲਵਾਂਗੇ, ਸੋ ਕਸਟਮਰ ਨੂੰ ਪੈਕ ਕਰਕੇ ਦੇ ਦੇਵਾਂਗੇ। ਸੋ ਇਹਦੇ ਨਾਲ ਹੀ ਮੈਨੂੰ ਤਿੰਨ ਬਰਗਰਾਂ ਦਾ ਹੋਰ ਔਡਰ ਆ ਗਿਆ ਸੀ। ਅਤੇ ਪਹਿਲਾਂ ਅਤੇ ਉਹਦੇ 'ਚ ਕਸਟਮਰ ਨੇ ਪਹਿਲਾਂ ਕਿਹਾ ਸੀ, ਦੀਦੀ ਸਾਨੂੰ ਖਾਣ ਨੂੰ ਦੇ ਦਿਓ। ਸੋ ਬਾਅਦ ਉਹਨਾਂ ਨੂੰ ਗਰਮੀ ਲੱਗਦੀ ਪਈ ਅਤੇ ਕਹਿੰਦੇ, ਦੀਦੀ ਤੁਸੀਂ ਪੈਕ ਕਰ ਦਿਓ। ਸੋ ਹੁਣ ਆਹ ਵੀ ਤਿੰਨੇ ਬਰਗਰ ਮੈਂ ਜਿਹੜੇ ਕਿ ਉਹ ਪੈਕ ਕਰ ਦੂੰਗੀ। ਅਤੇ ਅਤੇ ਗਾਇਸ, ਮੇਰੀ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਅਤੇ ਮੈਨੂੰ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਵੀਡੀਓ ਕਿਵੇਂ ਦੀ ਬਣੀ। ਸੋ ਅਗਰ ਮੇਰੇ ਚੈਨਲ 'ਤੇ ਨਏ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ ਅਤੇ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਅਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ। ਅਤੇ ਇੱਧਰ ਗਾਇਸ ਕਸਟਮਰ ਆਏ ਜਾ ਰਹੇ ਸੀ, ਆਪਣਾ ਔਡਰ ਲਈ ਜਾ ਰਹੇ ਸੀ ਅਤੇ ਇੱਧਰ ਰਾਤ ਵੀ ਕਾਫੀ ਹੋ ਗਈ ਸੀ ਅਤੇ ਰੌਣਕ ਮਤਲਬ ਕਾਫੀ ਲੱਗੀ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਮੈਨੂੰ ਇੱਥੇ ਪਨੀਰ, ਵੈਜ ਪਨੀਰ ਰੈਪ ਦਾ ਔਡਰ ਆਇਆ ਸੀ। ਸੋ ਉਹਦੇ ਵਾਸਤੇ ਇੱਥੇ ਸਾਰਿਆਂ ਤੋਂ ਪਹਿਲਾਂ ਮੈਂ ਜਿਹੜੀਆਂ ਵੈਜਿਸ ਸੀ ਉਹ ਕੱਟਦੀ ਪਈ ਸੀ। ਅਤੇ ਇੱਧਰ ਜਿਹੜੇ ਦੋ ਕਸਟਮਰ ਆਏ ਸੀ, ਉਹਨਾਂ ਨੂੰ ਚਾਹੀਦੇ ਸੀ ਵੈਜ ਮੋਮੋਸ ਅਤੇ ਉਹ ਜਿਹੜੇ ਵੈਜ ਮੋਮੋਸ ਸੀ ਉਹ ਜਿਹੜੇ ਕਿ ਮੰਮੀ ਮਤਲਬ ਪੈਕ ਕਰਦੇ ਪਏ ਸੀ। ਸੋ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਸਾਡੇ ਕੋਲ ਪੰਜ ਬਰਗਰਾਂ ਦਾ ਔਡਰ ਹੋਰ ਆ ਚੁੱਕਿਆ ਸੀ, ਉਸ ਦੇ ਨਾਲੇ ਦੋ ਬਰਗਰ ਹੋਰ ਔਡਰ ਆ ਗਏ ਸੀ। ਸੋ ਸਾਡੇ ਕੋਲ ਬਰਗਰ ਹੋ ਗਏ ਖਤਮ ਅਤੇ ਇੱਥੇ ਮੈਂ ਸੱਤ ਬਰਗਰਾਂ ਦਾ ਔਡਰ ਲਗਾ ਰਹੀ ਸੀ ਅਤੇ ਜਿਹੜੇ ਕਸਟਮਰ ਸੀ ਉਹ ਲੇਟ ਹੋ ਰਹੇ ਸੀ, ਉਹ ਕਹਿੰਦੇ ਦੀਦੀ ਜਲਦੀ ਕਰ ਦਿਓ। ਸੋ ਫਿਰ ਮੈਂ ਆਪਣੇ ਬਰਗਰ ਜਿਹੜੇ ਟੋਸਟ ਨਹੀਂ ਕੀਤੇ ਅਤੇ ਮੈਂ ਆਪਣੀਆਂ ਤੰਦੂਰੀ, ਇੱਥੇ ਹੁਣ ਮੈਂ ਤੰਦੂਰੀ ਸੋਸ ਲਗਾ ਰਹੀ ਹਾਂ। ਪਹਿਲਾਂ ਪੈਰੀ ਪੈਰੀ ਸੋਸ ਲਗਾਈ ਸੀ, ਉਹ ਹੋ ਗਈ ਸੀ ਖਤਮ। ਸੋ ਬਾਅਦ ਵਿੱਚ ਮੈਂ ਸੋਚਿਆ ਚਲੋ ਪੈਰੀ ਪੈਰੀ ਸੋ ਉਹ ਤੰਦੂਰੀ ਸੋਸ ਲਗਾ ਦਿੰਦੀ ਹਾਂ। ਸੋ ਇੱਥੇ ਮੈਂ ਬਰਗਰਾਂ ਨੂੰ ਟੋਸਟ ਨਹੀਂ ਕੀਤਾ, ਮੈਂ ਇੱਦਾਂ ਹੀ ਇਹਦੇ ਉੱਤੇ ਤੰਦੂਰੀ ਸੋਸ ਲਗਾ ਦਿੱਤੀ। ਸੋ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਲਾਵਾਂਗੇ ਕੈਬੇਜ ਅਤੇ ਤੁਸੀਂ ਆਪਣੀਆਂ ਮਨਪਸੰਦ ਦੀਆਂ ਸਬਜ਼ੀਆਂ ਲਾ ਸਕਦੇ ਹੋ। ਅਤੇ ਨਾਲੇ ਇਹਦੇ 'ਤੇ ਰੱਖਾਂਗੇ ਇੱਕ ਇੱਕ ਸਲਾਈਸ ਟੋਮੈਟੋ।
Reminiscing the good old days, remembering to forget all the bad ones. I remember when college seemed so important, but is it worth it? Been wondering what truly matters to Me. I know for sure it's not a fancy degree. I like to do what I love, but what if I'm not good enough? Split personality, sometimes sour, sometimes sweet. An M. Night Shyamalan story called Everything's Peachy. Can we just skip straight to the plot twist, please? Life's all about balance, and real love takes practice. We know accidents happen, but my love's on purpose. Reciprocate the feeling, find peace beneath the surface. Everything's peachy, everything's peachy. Split personality, sometimes sour, sometimes sweet. An M. Night Shyamalan story called Everything's Peachy. Can we just skip straight to the plot twist, please? Split personality, sometimes sour, sometimes sweet. Split personality, sometimes sour, sometimes sweet.
ਓ ਗਰਮ ਗਰਮ।
ਤੇ ਗਾਇਸ, ਇੱਥੇ ਮੈਨੂੰ ਇੱਕ ਪਲੇਟ ਨੋਨ ਵੈਜ ਮੋਮੋਜ਼ ਦਾ ਆਰਡਰ ਆ ਚੁੱਕਿਆ ਸੀ। ਸੋ ਮੈਂ ਕਰਦੀ ਪਈ ਹਾਂ ਪੈਕ, ਕਿਉਂਕਿ ਉਹਨਾਂ ਨੇ ਘਰੇ ਲੈ ਕੇ ਜਾਣੇ ਸੀਗੇ। ਤੇ ਇਸੇ ਤਰ੍ਹਾਂ ਹੀ ਅਸੀਂ ਆਪਣੇ ਵਲੋਗ ਦਾ ਕਰਦੇ ਹਾਂ ਐਂਡ, ਤੇ ਟਾਈਮ ਵੀ ਕਾਫੀ ਹੋ ਚੁੱਕਿਆ ਸੀ। ਸੋ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।